ਤੇਰਾ ਤਾਂ ਹੱਲ ਗਿਆ ਦਿਮਾਗ ਨਾਲ ਹਲਾਤਾ ਸਾਡਾ।
ਨਾ ਨਾ। ਨਾ ਨਾ, ਉਹ ਖੜ ਜਾ।
ਹਾਂ, ਏ ਖਾਣੇ ਨੂੰ ਨੂਨ ਲੱਗ
ਉਹ ਖੜ ਜਾ, ਧੱਕਾ ਕਾਹਨੂੰ ਮਾਰਦਾ ਯਾਰ?
ਚੱਕਰ ਹੀ ਨਹੀਂ।
ਮੈਂ ਦੁਬਾਰੇ ਫੜੀ ਕਰਾ ਸੋਟੀ ਕੀ ਪਤਲੀ ਕੀ ਰੋਟੀ ਮੋਟੀ।
ਤੂੰ ਵੀ ਵਾਰ।
ਲਓ ਜੀ, ਲਓ ਜੀ।
ਹੁਣ ਕਰਦਾ ਰਿਹਾ।
ਨਹੀਂ ਚੱਲਦੀਆਂ।
ਉਰੇ ਆ ਛੋਟੇ ਭਾਈ, ਕੱਚੀਆਂ ਨੇ, ਇਹ ਰੱਖਣੀਆਂ ਨੇ ਗਰੀਬ ਨੇ। ਅੱਖਾਂ ਪੁੰਝਣ ਲੱਗ ਗਿਆ, ਇੰਜੂ ਆ ਗਿਆ ਗਰਮੀ ਦਾ, ਗਰਮੀ ਦਾ ਇੰਜੂ ਆ ਗਿਆ ਬਸ।
ਨਾ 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 ਨਾ, ਉਹ ਨਹੀਂ ਚੱਲਣੀ, ਨਹੀਂ ਚੱਲਣੀ, ਨਹੀਂ।
ਕੰਨ ਚ, ਕੰਨ ਚ, ਹੌਲੀ ਹੌਲੀ।
ਨਹੀਂ, ਗੱਲ ਕੋਲ ਨਾਲ ਤਾਂ ਪੜਦਾ ਛੱਡੇ ਵੀ ਆ, ਕੋਈ ਚੱਕਰ ਹੀ ਨਹੀਂ ਆਪਾਂ ਨੂੰ ਪਤਾ ਲੱਗ ਕੋਈ ਚੱਕਰ ਨਹੀਂ, ਛੱਡੇ ਵੀ ਆ ਆਪਣੀ ਚੱਕਰ ਚੁੱਕਰ।
ਚੱਕਰ ਹੀ ਨਹੀਂ, ਚੱਕਰ ਕੱਢਤਾ, ਚੱਕਰ ਕੱਢਤਾ ਪੂਰਾ ਕਰ, ਚੱਕਰ ਕੱਢਤਾ ਤੇਰਾ। 45,000 ਦੀਆਂ ਵੇਚਤੀਆਂ ਉਹ ਚੱਕ।
ਨਾ ਨਾ, 45 ਨਾ ਨਾ
ਆਹੋ, ਬਹੁਤ ਨੇ। ਉਹ ਬਸ ਬਸ ਬਸ
ਨਾ ਬਸ ਹੁਣ
ਨਹੀਂ ਵਿਕਦੀਆਂ, ਨਹੀਂ
ਬਸ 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 ਬਸ, ਬਹੁਤ ਨੇ।
ਬਸ ਹੁਣ ਠੀਕ ਹੈ।
ਉਹ ਪਾ ਮੇਰੇ ਕੱਚੀਆਂ
ਹਾਂ, ਕੱਚੀਆਂ ਬੱਕਰੀਆਂ ਨੇ ਤੇਰੇ ਕੰਜਰਾ, ਰੁਪਈਏ ਦਵਾ ਦਾ ਹੁਣ ਵੇਚ, ਹੁਣ ਵੇਚ।
ਉਹ ਠੀਕ ਆ ਓਏ, ਉਹ ਠੀਕ ਆ ਓਏ। ਓਏ ਬਸ਼ੀਰ, ਉਹ ਠੀਕ ਠੀਕ ਆ, ਠੀਕ ਆ, ਉਹ ਠੀਕ ਆ।
ਕੱਚੀਆਂ ਕਰਕੇ ਹੀ ਵੇਚਦੀਆਂ ਇਹ। ਨਹੀਂ, ਮੈਂ
ਨਾ
ਉਹ ਹੋ ਗਿਆ ਬਈ, ਉਹ ਹੋ ਗਿਆ, ਹੋ ਗਿਆ। ਚੱਲ ਲਿਖਾਈ ਆਪੀ ਕਰ ਲੈਣਗੇ, ਉਹ ਲਿਖਾਈ ਆਪੀ ਕਰ ਲੈਣਗੇ ਲਿਖਾਈ।
ਨਾ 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 ਨਾ, ਲਿਖਾਈ ਲਖੂਈ ਦਾ ਤਾਂ ਕੋਈ ਚੱਕਰ ਹੀ ਨਹੀਂ। ਲੇਕਿਨ ਸੱਟ ਨਹੀਂ ਪਈ।
ਤੇਰਾ ਤਾਂ ਹੱਲ ਗਿਆ ਦਿਮਾਗ ਨਾਲ ਹਲਾਤਾ ਸਾਡਾ।
ਨਾ ਨਾ। ਨਾ ਨਾ, ਉਹ ਖੜ ਜਾ।
ਹਾਂ, ਏ ਖਾਣੇ ਨੂੰ ਨੂਨ ਲੱਗ ਗਿਆ।
ਉਹ ਖੜ ਜਾ, ਧੱਕਾ ਕਾਹਨੂੰ ਮਾਰਦਾ ਯਾਰ?
ਚੱਕਰ ਹੀ ਨਹੀਂ।
ਧੱਕਾ ਨਾ ਮਾਰ।
ਉਹ
ਹੂੰ।
ਬਸ ਹੋਰ।
ਪਿਆਰ ਨਾਲ ਗੱਲ ਕਰ, ਪਿਆਰ ਨਾਲ ਕੋਈ। ਆਹੋ, ਧੱਕਾ ਨਾ ਮਾਰ।
ਸਵਾਦ ਦਾ ਸੌਦਾ ਨਹੀਂ, ਸਵਾਦ ਦਾ ਉਹੀ ਹੁੰਦਾ ਜਿਹੜਾ ਮੁੜਦਾ ਹੁੰਦਾ।
ਸਾਦਾ
ਇਹਨੂੰ ਪੈਸੇ ਬਹੁਤ ਲੱਗ ਗਏ।
ਆਪਾਂ ਪੈਸੇ ਦੇ ਖੁਸ਼ ਹੋ ਕੇ ਉਹ ਕਰਾਂਗੇ, ਆਪਾਂ ਉਹਨਾਂ ਨਹੀਂ ਦਿੰਦੀਆਂ ਕੱਚੀਆਂ।
ਇਹ ਤਾਂ ਥੋੜਾ ਮੁੜਦਾ ਹੁੰਦਾ ਇਹ ਰੱਖਣ ਐ ਥੋੜਾ ਸੌਦੇ ਹੁੰਦੇ ਜੇ ਇਹ ਕਰਦਾ ਤੇ 7000 ਦੇ 35,000 ਤੋਂ ਕੋਈ ਕਦਰ ਨਹੀਂ ਪਾਈ ਹੁੰਦੇ ਰੁਪਈਏ ਬਾਅਦ ਕੋਈ ਕਦਰ ਜਾ ਕੇ ਬੰਦੇ 35,000 ਦਾ 10,000 ਰੁਪਇਆ ਲਾ ਕੇ ਤੁਸੀਂ ਬਹੁਤ ਰੁਪਈਆ ਬਣਦਾ।
ਕੋਈ ਚੱਕਰ ਨਹੀਂ ਆਪਾਂ। ਉਹ ਚੰਗੀਆਂ ਪਰ ਆਹ ਬਾਂਦਾ
ਬਹੁਤ
ਉਹ ਬਸ਼ੀਰ, ਉਹ
ਉਹ ਲਾ
ਰੁਪਈਆ ਬਣ
ਦੇ ਦੇ ਓਏ।
ਮੇਰਾ ਵੀ ਅੱਲਾ ਸਾਲਾ ਦੇ ਰਹਾ ਪਿੱਛੇ ਸਰੀਰ ਲਾ ਕੇ 45 ਮੂੰਹ ਪਰੇ ਨੂੰ ਕਰ ਦੇਣਾ
ਉਹ ਬਸ਼ੀਰ, ਉਹ ਬਸ਼ੀਰ ਓਏ, ਦੇ ਦੇ, ਦੇ ਦੇ ਬੱਕਰੀਆਂ ਓਏ।
ਤੈਨੂੰ ਹੈ, ਬਹੁਤ ਰੁਪਈਆ ਬਣ ਰਿਹਾ ਤੈਨੂੰ।
ਦੇ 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 ਬਸ਼ੀਰ।
ਬੰਦੇ ਹੋ ਨਾ ਬਸ।
ਹਾਂ, ਉਹ ਦੇ ਦੇ ਵੀਰ।
ਬਸ਼ੀਰ, ਦੇ ਦੇ ਬੱਕਰੀਆਂ ਓਏ।
ਪੂਰੇ 60 ਦੀਆਂ ਲੈ ਜਾਓ ਯਾਰ, ਲੈ ਕੇ ਆਣੇ ਬਸ, ਹੋਰ ਦੱਸ ਜਾ।
ਨਾ ਨਾ ਨਾ,
ਨਹੀਂ ਉੱਚੇ ਮਨੇ ਯਾਰ।
ਕਿੱਥੇ ਉਹ ਮਰ ਜੂਗਾ ਵਿਚਾਰਾ।
ਨਹੀਂ ਨਹੀਂ ਮਰਦਾ, ਨਹੀਂ ਮਰਦਾ।
ਉਹ ਤਾਂ ਬਰਾਬਰ ਨਾਲ ਹੋ ਗਿਆ, ਬੰਦਾ ਕਿੱਧਰ ਭੱਗ ਗਿਆ?
ਭਾਈ 45,000 ਉਹ ਗਰੀਬ ਕਰਕੇ ਲੈ 45,000।
ਜਦੋਂ ਛੂ ਪਿਆ, ਜਦੋਂ ਛੂ ਪਿਆ ਨਾ ਬੱਚੇ ਨਾਲ, ਉਦੋਂ ਦੱਸੂਗਾ ਵੀ ਹਾਂ ਹੈਗੀ ਆ ਚੀਜ਼ਾਂ।
ਇਹਨੇ ਨਹੀਂ ਲੈਣੀਆਂ, ਇਹ ਨਹੀਂ ਲੈਂਦਾ।
ਗਾਹਾਂ ਨੂੰ ਪਿੰਡ ਨਾ ਆਇਆ ਤਾਂ ਕਹਿ ਦੀ।
ਹਮੇ ਆ ਗੱਲ
ਨਹੀਂ, ਤੇਰੇ ਪਿੰਡ ਕੋਈ ਨਹੀਂ ਜਾਂਦਾ।
ਮਹਾ ਵਾਧੂ ਹੋਦੇ ਆਪਣੇ ਕੋਲੇ, ਮਹਾ ਵਾਧੂ ਆ, ਕੋਈ ਚੱਕਰ ਨਹੀਂ ਵਾਧੂ
ਮੈਂ ਕਿਹਾ ਨਹੀਂ, ਮੈਂ ਤਾਂ ਜਾਂਦਾ ਨਹੀਂ। ਨਾ ਇਹ ਜਾਵੇ, ਉਹ ਤਾਂ ਉਹ ਜਾਊ ਜਿਹੜਾ ਬੱਕਰੀਆਂ ਲਈ ਜਾਊ।
ਉਹ ਦੇ ਦੇ ਬੱਕਰੀਆਂ, ਕਾਹਨੂੰ ਮੈਂ ਮੁੱਲ ਲੱਗਾ ਹੁਣ ਪੱਕਾ ਯਾਰ।
ਆਊ ਫਿਰ।
ਮੁੱਲ ਲੱਗਿਆ ਪਿਆ ਪੱਕਾ, ਚਲਾ ਦੇ ਚੱਕਾ।
ਪੱਕਾ ਤਾਂ ਪੱਕਾ ਜਦੋਂ ਲਾ ਕੇ ਉਹਦੀ ਕਦਾਂ ਲੈ ਜਾ।
45,000 ਪੱਕਾ।
ਨਹੀਂ।
ਯਾਰ ਹੁਣ ਕਮਾਲ ਹੋ ਗਈ ਯਾਰ।
ਕਮਾਲ ਤਾਂ ਤੁਸੀਂ ਕਰੀ ਬੈਠੇ, ਮਾਲ ਤਾਂ ਲਾ ਦੇ
ਤੂੰ ਨਹੀਂ ਕੋਲ
ਓਏ ਇਹਨਾਂ ਨਹੀਂ ਲੈਣੀਆਂ, ਮੈਂ ਨਹੀਂ ਲੈਣੀਆਂ ਯਾਰ, ਟੱਟੂ ਆ ਇਹ।
ਨਾ ਜਿਹੜਾ ਉਹਨੂੰ ਦੇਖ ਕੇ ਫੜਾ ਸਾਈ ਉਹ ਕਿੱਥੇ ਆ ਉਹ ਜੇ ਬੱਕਰੇ ਚੱਲੂਗਾ ਤੂੰ ਤਾਂ ਆਈਆਂ ਫਿਰ ਉਹ
ਨਹੀਂ।
ਪਰ ਉਹ ਛੱਡ ਖੜ ਜਾ, ਕੀ ਸਾਈ ਤਾਂ ਨਹੀਂ ਕਰ ਕਿੱਧਰ ਨੂੰ ਗਿਆ ਉਹ?
ਬੱਚੇ ਉਹ ਦੇਖਾਂ ਦਾ ਸਹੀ ਕਿੱਥੇ ਆ ਉਹ। ਚਲਿਆ ਗਿਆ ਤਾਂ ਕਹਿੰਦਾ ਜਿੱਦਾਂ ਕਹਿੰਦਾ ਬੱਚਾ ਇਹ ਮੈਨੇ ਕੇ ਲਾਉਣੇ ਆ।
ਓਏ ਬਾਈ, ਉਹ ਬੰਦਾ ਹੀ ਭੱਜ ਗਿਆ, ਦੇ ਦੇ।
ਨਹੀਂ ਨਹੀਂ,
ਲੋਕ ਕਹਿੰਦਾ ਇੰਨੇ ਕੁ।
ਉਹ ਹਕਾ ਬੱਕਰੀਆਂ ਓਏ, ਹਕਾ ਦੇ।
ਨਾ ਨਾ, ਕਿਹੜੀ ਕਿਹੜੀ ਆ?
ਦੋ ਨੇ।
ਓਏ ਦੇ ਦੇ, ਓਏ ਓਏ ਦੇ ਦੇ।
ਆ ਲੋ ਜੀ। ਅਸੀਂ ਕੋਈ ਐ ਵੀ ਨਹੀਂ ਕੋਈ ਗੱਲ ਆ।
ਓਏ ਤਾਂ ਤੇਰੇ ਚ ਵੀ ਨਹੀਂ, ਤੂੰ ਵੀ ਬੇਐਬ ਹੀ ਹੈ।
ਕੋਈ ਨਹੀਂ।
ਸਾਢੇ ਬਾਈ ਵੀ ਤਾਂ ਦੇਖਦੇ ਨੇ।
ਨਹੀਂ, ਕੋਈ ਨਹੀਂ।
ਜਿਹੜੇ ਨੇ ਐਬ ਕਰੇ ਨੇ ਪਾਲੀਆਂ ਨੂੰ ਖਤਮ ਹੋ ਗਏ ਸਾਡੇ ਵਰਗੇ, ਐਬੀ ਤਾਂ ਅਸੀਂ ਆ।
ਹੂੰ, ਕੋਈ ਬੱਕਰੀ ਰਹੀ ਘਰੇ।
ਆਪਦੇ ਲੱਛਣਾਂ ਨੂੰ ਹੋਏ।
ਹਾਂ, ਸਭ ਖਤਮ ਹੋ ਗਿਆ ਸੌਦਾ।
ਕਾਹਨੂੰ ਖਤਮ ਹੋਣੀ, ਜਿਹੜੇ ਸਹੀ ਲੱਛਣ ਆ ਕਾਹਨੂੰ ਖਤਮ। ਹੁਣ ਮੈਂ ਖਾਣਾ ਦੱਸਣਾ।
ਉਹ ਪੁੱਛੀਏ ਸਹੀ ਨਹੀਂ ਪਹਿਲਾਂ ਗੱਡੀ ਕਰਨ ਲੱਗਿਆ ਪਹਿਲਾਂ ਤਾਂ ਪੁੱਛੀਏ ਵੀ ਕਿੱਧਰ ਲੰਘ ਗਏ, ਕਿੱਧਰ ਗਏ।
ਉਹ ਯਾਰ ਕਮਾਲ।
ਆ ਗਿਆ, ਮੈਂ ਵੀ ਗਿਆ ਹੁਣ ਤਾਂ ਆ ਗਿਆ।
ਉਹ ਯਾਰ ਜੇ ਤਾਂ ਲੈਣੀਆਂ ਨੇ ਤੇਰੇ ਪਿੱਛੇ ਅਸੀਂ ਹਾੜੇ ਕੱਟ ਰਹੇ ਆ ਯਾਰ।
ਅਸੀਂ ਤਾਂ ਉਹੀ ਤੇ ਦੋਏ ਗਏ ਕਿੱਥੇ ਉਹ
ਤੂੰ ਤਾਂ ਭੱਜ ਗਿਆ ਮੈਦਾਨ ਛੱਡ ਕੇ।
ਤੂੰ ਤਾਂ ਕਹਿ
ਆਹ ਦੇ ਨਾਲ 20 ਬੱਚੇ ਕਿੱਥੇ ਆ? ਆਹ ਦੇ
ਤੂੰ ਲੈਣਾ, ਇਹਨੇ ਨਹੀਂ ਕੁਛ ਲੈਣਾ, ਇਹਨੇ ਨਹੀਂ ਲੈਣਾ, ਨਾ ਮੈਂ ਲੈਣਾ।
ਹੋ ਗਿਆ।
45 ਲਾਤਾ ਤੇਰੇ ਪਿੱਛੇ ਕਸਤਾ ਦੇ ਪਿੱਛੇ ਮਾੜਾ ਮੋਟਾ।
ਹਾਂ, ਅੱਜ ਤੋਂ ਬਾਅਦ ਰਹਿਣ ਦੇ ਫਿਰ, ਹੁਣ ਰਹਿਣ ਦੇ ਫਿਰ, ਰਹਿਣ ਦੇ। ਨਹੀਂ ਹੁਣ ਮੈਂ ਨਹੀਂ ਹੁਣ।
ਓਏ ਮਾੜਾ ਮੋਟਾ ਓਏ ਕੋਈ ਨਾ,
ਮਾੜਾ ਮੋਟਾ ਕਰ ਲਾ।
ਉਹ ਕਰਦੇ ਕਰਦੇ ਕਰਦੇ, ਮਾੜਾ ਮਾੜਾ ਕਰਦੇ।
ਮੈਂ ਰੱਖੂ ਪਾ ਦਾਂਗੇ 500-500 ਹੈ। ਲਓ 46,000 ਦੀਆਂ,
ਕਰ ਲਾ ਮਾੜਾ ਮੋਟਾ। 46 ਤਾਂ ਚੱਲਣੀ ਨੀ।
46 ਦੀਆਂ, 46 ਦੀਆਂ, 46 ਦੀਆਂ, ਦੋ ਘੱਟ 50 ਦੀਆਂ ਫੜ ਓਏ।
ਨਾ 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 ਚੱਲਦੀਆਂ ਨਾ।
ਕਿਆ ਕੀ ਗੱਲ ਫੜ
ਨਹੀਂ ਚੱਲਣੀ।
ਉਹ ਹਾਂ, ਉਹ ਦੇ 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 ਇਹ
ਹੈ ਫੜ
ਉਹ ਖੜ ਜਾ, ਉਹ ਖੜ ਜਾ, ਉਹ ਖੜ ਜਾ, ਹੋ ਗਿਆ,
55,000 ਦੀਆਂ ਲੈ ਜਾ।
ਫੜ ਲੇਗਾ ਕੰਜਰ ਦਿਆ।
ਉਹ ਹੋ ਗਿਆ, ਹੋ ਗਿਆ।
ਹੋ ਗਈਆਂ।
ਚਲੋ ਹੋ ਗਿਆ, ਠੀਕ ਆ।
ਬੱਕਰੇ ਫੜ ਕੱਢ।
ਓਏ
ਚੱਲ ਠੀਕ ਆ, ਠੀਕ ਆ ਪੁੱਛੀ,
ਉਹ ਨਹੀਂ,
ਓ ਵਜ਼ੀਰ
ਉਹ ਠੀਕ ਆ। ਉਹ ਲੈ ਜਾ ਬੱਕਰੀਆਂ,
ਠੀਕ ਹੁੰਦੀ ਆ।
ਓਏ ਲੈ ਜਾ ਯਾਰ।
ਨਹੀਂ ਨਹੀਂ, ਕੋਈ ਨਹੀਂ।
ਬੱਕਰੇ ਹੋ ਗਈਆਂ ਓਏ, ਹੁਣ ਨਾ ਬੋਲ ਬਾਹਰ।
ਨਹੀਂ ਹੋਈਆਂ ਮੈਂ
ਓਏ ਉਹ ਗਰੀਬ ਆਦਮੀ ਨੇ ਰੱਖਣੀਆਂ ਨੇ ਘਰੇ।
ਲੰਗੜੇ ਆਦਮੀ ਕੋਈ ਕਮੀ ਦਾ ਦੱਸ ਮੈਨੂੰ ਯਾਰ, ਕਮੀ ਆ।
ਤੇਰਾ ਗਾਹਕ ਬਣ ਗਿਆ, ਹੋਰ ਆਊ ਤੇਰੇ ਘਰੇ।
ਕਿੰਨੇ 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 ਲਾਏ ਨੇ?
ਦੋ ਘੱਟ 50 ਦੀਆਂ ਯਾਰ, ਪੂਰੇ ਰੁਪਈਏ ਲਾ ਤੇ।
ਬਹੁਤ ਬਹੁਤ ਲੱਗ ਰੁਪਏ ਯਾਰ।
ਕਾਹਨੂੰ ਲੱਗੇ।
ਇਹਦੇ ਉੱਪਰ ਰੁਪਈਆ ਲਾਈ।
ਚੱਲ
ਹਾਂ, ਪੂਰੇ ਰੁਪਈਏ। ਉਹ ਸੂਈ ਹੋਈ ਟੱਡੀ ਬੱਕਰੀ 25 ਦੀ ਵੇਚੀ ਹੈ ਤੇਰੀ ਗਾਡਰ ਵਰਗੀ, ਕਮਾਲ ਕਰਦਾ ਹੈ।
ਵੀ
ਉਹ ਬੱਕਰੀ ਮੇਮਣੇ ਨਹੀਂ ਸੀ ਉਹਦਾ, ਜਦੋਂ ਮੈਂ ਤੁਹਾਨੂੰ ਕਹੀ ਨਾ ਇਹ ਇਹਨਾਂ ਨਾਲ ਦੀ ਕਿੱਥੇ ਆ ਉਹ?
ਫਿਰ ਤੂੰ ਚੱਲ ਨਾਲ।
ਉਹ ਸ਼ਕੀਨ ਬਹੁਤ ਹੀ ਪੱਠ।
ਚੱਲ
ਉਹ ਕੋਈ ਨਹੀਂ, ਤੇ ਇਹਨਾਂ ਚ ਕਿਆ, ਇਹ ਕਿਹੜਾ ਮੌਲੀਆਂ ਜਾਂ ਸਕੀਨ ਨਹੀਂ।
ਉਹ ਰੀਲ
ਹੁਣ ਕੀ ਹੋਇਆ?
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਪਾ ਲਗਾਈ
ਲਿਖਾਈ ਕਰਾ ਦੇਣਗੇ।
ਉਹ ਚੱਲ ਲਿਖਾਈ ਲਿਖਾਈ ਨਹੀਂ ਓਏ,
ਓਏ ਲਿਖਾਈ ਕਰਾ ਦੇਣਗੇ।
ਲਿਖਾਈ ਦੀ ਹੈ। ਹੱਕ ਬੱਕਰੀਆਂ, ਹੱਕ।
ਓਏ ਲਿਖਾਈ,
ਲਿਖਾਈ ਰਖੂਈ ਦਾ ਯਾਰ ਕੋਈ ਚੱਕਰ
ਚੱਲ ਹੱਕ ਬੱਕਰੀਆਂ।
ਓਏ ਲਿਖਾਈ ਕਰਾ ਦੇਣਗੇ।
55,000, 55,000 ਦਾ ਪਾ ਦੇਣਗੇ।
ਆਪਾਂ ਕਰਦੇ ਪੈਸੇ ਲੈਣੇ ਆ ਬਸ ਇੰਨੇ।
ਤੇਰਾ ਹੱਲ ਗਿਆ ਦਿਮਾਗ ਆ। ਫੜੀ ਓਏ ਲੰਡੇ ਕਦੇ ਦੀ ਸੌ ਤੈਨੂੰ।
ਉਹ ਨਹੀਂ ਰਾਜੂ, ਹੋਰ ਨਾ ਪਾਈ।
ਉਰੇ ਆ, ਉਰੇ ਆ, ਖੜ ਜਾ, ਓਏ
ਉਹ ਨਹੀਂ ਮੈਂ ਲੈਣੀ।
ਨਹੀਂ ਨਾ ਨਹੀਂ।
ਖੜ। ਇੱਕ ਘੱਟ 50 ਦਾ ਬਾਏ ਬਾਏ।
ਬਸ ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ, ਖਿੱਚ ਓਏ, ਖਿੱਚ ਓਏ, ਖਿੱਚ ਬਸ।
ਹਟ ਜਾ, ਚੱਲ
ਕਹਿੰਦਾ ਮੈਂ ਲੈਣੀ ਨਹੀਂ, ਇਹ ਗੱਲ ਗਲਤ ਨਾ, ਨਹੀਂ ਨਹੀਂ
ਨਾ ਨਾ ਨਾ, ਹੁਣ ਖਿੱਚਣਾ ਸਾਡੀ ਰੱਖ। ਇੱਕ ਘੱਟ 50 ਦੀਆਂ। ਨਾ ਨਾ, ਹੁਣ ਨਾ ਦੱਸਣਾ
ਤੂੰ ਕਹਿੰਦਾ ਕਿਆ ਉਹ ਤੇਰੀ
ਮਹਾ ਨਹੀਂ।
ਉਹਨੂੰ ਪੁੱਛ ਮਤਲਬ।
ਗੱਲ ਮੈਂ ਮੰਨਦਾ ਉਹ।
ਪਾ ਲੈ ਜਾ। ਨਾ ਹੁਣ ਨਹੀਂ ਮਸਾਂ
ਲਿਖਾਈ ਉਹਦੀ ਕਰਦੇ, ਉਹ ਲਿਖਾਈ ਉਹਦੀ ਕਰਦੇ, ਨਾਲ ਛੋੜ ਲੈ ਲਈ।
ਓਏ, ਛੋੜ ਵੀ ਕਰਾਵਾਂਗੇ, ਛੋੜ ਵੀ। ਓਏ ਛੋੜ ਕਰਾਵਾਂਗੇ।
ਲਿਖਾਈ ਉਹਦੀ ਕਰਦੇ।
ਹਾਂ ਚੱਲ, ਲਿਖਾਈ ਤਾਂ ਉਧਰੋਂ ਹੈਗੀ ਐ।
ਨਾ ਨਾ, ਕੋਈ ਚੱਕਰ ਨਹੀਂ ਆਪਾਂ ਨੂੰ ਤਾਂ।
ਚੱਲ ਕੋਈ ਨੀ, ਚੱਲ ਜੀ।
ਓਏ ਲਿਖਾਈ ਆ ਉਧਰੋਂ ਦੋਵੇਂ ਪਾਸੇ, ਮੇਰੇ ਕਮਾਲ ਉਧਰੋਂ ਨਹੀਂ ਹੈ।
ਲਿਖਾਈ ਉਧਰ ਕਰਾਉਣ ਜਾਓ ਜਾਣਾ।
ਹਾਂ ਤੂੰ ਖਿੱਚ ਯਾਰ, ਗਰਮੀ ਸਾਨੂੰ ਆ ਗਈ,
ਆ ਫੜ ਬੱਕਰੀਆਂ, ਕੱਢ ਕੱਢ
ਕਿੱਚੋ ਕਿੱਚੋ ਕਿੱਚੋ।
ਖਿੱਚ
ਬੱਕਰੀਆਂ।
ਚੱਲ ਚੱਲ।
ਚੱਲ।
ਫੜ ਲਾ।
ਅਰੇ ਤੇਰਾ ਦਿਮਾਗ ਹੱਲ ਗਿਆ ਜਮੀ।
ਕਿ ਹੜਾ ਹਿੱਲ ਗਿਆ?
ਆਪਣੇ ਤਾਂ ਹਲਾਏ ਦਿੱਤਾ ਦੋਏ ਤਰ੍ਹਾਂ ਨੇ।
ਹਾਂ, ਹੜਾ ਦਿਮਾਗ ਹਿੱਲਿਆ ਹੋਇਆ ਨਾ।
ਗਰਮੀ ਸਾਰਿਆਂ ਦੀ ਹਿੱਲਦਾ।
ਨਹੀਂ, ਇਹਨੇ ਤਾਂ ਨਹੀਂ ਹਲਾਇਆ, ਉਹਨੇ ਹਲਾਇਆ ਯਾਰ।
ਹੋਰ ਯਾਰ
ਕਮਾਲ ਕਰਦਾ ਹੈ। ਸਾਡੇ ਰੂਮ ਤੇ ਵੀ ਨਹੀਂ ਬੰਦਾ।
ਆਇਆ
ਲਿਆਵਾ ਲਿਆ ਪੈਸੇ ਦਿੱਤੇ।
ਦੰਦਾ ਪੈਸੋ
ਖੜ ਜਾ, ਹੁਣ ਤੇਰੀਆਂ ਹੋਰ ਵੀ ਵੇਚਣੀਆਂ, 2 ਮਿੰਟ ਖੜ।
ਹਰੇ ਆਈ ਬੱਚਾ ਕੱਲੇ ਕੱਲੇ ਕਰਕੇ ਜਾਏਗਾ।
ਦੇ ਉਹਨੂੰ ਕਦੇ ਪੈਸੇ ਦਈਏ। ਬੈਗ ਲੱਗਿਆ ਨੇੜੇ। ਉਹ ਲੋਟ ਨੇ। ਪੱਠਾਂ ਬਹੁਤ ਵਧੀਆ ਨੇ ਜੀ। ਇਹ ਮੁੰਡੇ ਨੇ ਖਰੀਦੀਆਂ ਦਰਸ਼ਨ ਤੁੰਗਣ ਵਾਲੇ ਦੇ ਪਿੰਡ ਦੇ।
ਇੱਧਰ ਮੈਂ
ਇਹ ਦਰਸ਼ਨ ਦੇ ਭਾਈ ਨੇ ਲਈਆਂ ਨੇ, ਦਰਸ਼ਨ ਦੇ ਭਾਈ।
ਆ ਜਾ ਉੱਥੇ ਆ ਜਾ ਤੰਬੂ ਥੱਲੇ। ਆ ਜਾ ਉੱਥੇ ਆ ਜਾ।
ਓਏ ਆ ਦਈਏ ਦਈਏ।
ਉਹ ਚਲੋ, ਮੈਂ ਤਾਂ ਆਪ ਕਹਿੰਦਾ ਪੈਸੇ
ਓਏ ਆ ਜਾ ਆ ਜਾ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਉਹ ਗੰਜੇ ਜਾ ਮਾਲ ਤੇਰਾ ਅਸੀਂ ਵੇਚਾਂਗੇ।
ਲੈ ਤਿੰਨ ਤਿੰਨ ਵੇਚੀਆਂ, ਹੁਣ ਸਾਰੇ ਵਿਕ ਜਾਣਗੀਆਂ ਹੁਣ।
ਵੇਚ ਤੇ ਮੈਂ ਤਾਂ
ਹੁਣ ਦੇ ਦਨੇ ਬਸ 2 ਮਿੰਟ ਖੜਾ। ਕੋਈ ਚੱਕਰ ਨੀ। ਹੁਣ ਕਰ ਦਾਂਗੇ ਤੈਨੂੰ ਵਿਹਲਾ, ਮੁੱਲ ਦਾਂਗੇ ਚੇਲਾ।
ਸ਼ਿਕਾਰ ਆਇਆ ਕਰੀ ਜਾਂਦਾ ਖੜਾ, ਸ਼ਿਕਾਰ ਕਿਆ ਕਰੀ ਜਾਂਦਾ ਖੜਾ। ਇੱਧਰ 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 ਹੀ।
ਓਏ ਇੱਧਰ ਹੀ ਰਹਿ, ਉਰਾਂ ਨਾ ਜੀ ਬਾਬਾ, ਖਾਣਾ ਦੇ ਕਮਾ ਕੇ ਰੋਟੀਆਂ ਬਾਬਾ।
ਉਹ ਸਾਨੂੰ ਰੋਟੀ ਖਾ ਲੈਂਦਾ ਓਏ।
ਓਏ ਬਾਬਾ ਭਾਰੀ ਨਾ ਮਾਰ।
ਹੱਥ ਨਾ ਮੰਨ ਓਏ।
ਓਏ ਐਡਾ ਬੰਦਾ ਯਾਰ ਸਾਡੇ ਤੇ ਨਿਗਾਹ।
ਓਏ ਇੰਨੀ ਮਾੜੀ ਨਾ ਸਾਡੇ ਤੇ ਕਰ ਓਏ।
ਇਹ ਕਹਿੰਦਾ ਮੁੰਡਾ ਪਰ ਕਿੰਨਾ ਹੁੰਦਾ ਮੈਂ ਪੜਾਕੇ ਖੋਲ ਪੈਂਦੇ ਆ 12 ਵਜੇ ਪਹਿਲਾਂ। ਮੇਰੇ ਆਪਾਂ ਦਾ
ਇਹਦਾ ਗਿਆ ਘਰ ਨੂੰ ਕਹਿ ਰਹੀ ਹੁਣ ਓਏ।
ਓ ਯਾਰ ਇਹਨੂੰ ਹਟਾ ਦੇ
ਬਾਕੀ ਪਸ਼ੂ ਵੀ ਹੈਗੇ ਆਪਣੇ,
ਹੋਰ ਯਾਰ ਸਾਡੀ ਵੱਡੀ ਵੀ।
ਉਹਨੂੰ ਹਟਾ ਦੇ ਪਰਾਂ ਭੇਜ ਯਾਰ।
ਓ ਯਾਰ ਪਰਾਂ ਕਦੇ ਨੂੰ।
ਉਹਨੂੰ ਪਰਾਂ ਦਫਾ ਕਰ ਦੇ ਯਾਰ।
ਪਹਿਲੇ ਤਾਂ
ਓਏ
ਸਾਡੇ ਤਾਂ ਬੱਕਰੀਆਂ ਮੈਂ 13 ਮੈਂ ਮਹਾ ਮੁੜ ਕੇ ਲੈਣੀਆਂ ਔਖੀਆਂ ਹੋ ਜਾਣੀਆਂ ਕਿ ਦੇਣ
ਓ ਯਾਰ ਬਈਏ।
ਸ਼ਿੰਗਾਰ ਦੀ ਕਰਨਾ ਮੈਨੂੰ ਯਾਰ। ਸ਼ਿੰਗਾਰ ਵਗ ਜਾ ਪਰੇ ਮੇਰਾ ਬਾਪ। ਇੱਧਰ ਬੱਕਰੀ ਵੇਚ ਲਾ ਉਹਦੀ ਕੋਈ। ਹਾਂ ਨੋੜ ਦੇ ਨਾਸ ਮਾਰਤਾ ਦੇਖੀ ਓਏ। ਲੈ
ਓਏ ਆ ਬਈ, ਆ ਸਾਈ ਵਾਲਾ ਨਾ ਮੁੰਡੇ ਨੂੰ ਇਹ ਟਰੱਕ ਸਾਈ ਵਾਲਾ।
ਪ੍ਰੈਸ ਕਰ ਲਈ।
ਲਓ ਜੀ, ਨਿਗਾਹ ਰੱਖੀ
ਕੋਈ ਨਾ
ਆ ਗਿਆ ਯਾਰ।
ਮਿੱਠੂ।
ਹੈਗਾ।
ਉਰੇ ਆ ਛੋਟੇ ਭਾਈ।
ਤੇਰਾ ਪੰਜ ਰਹਿ ਗਿਆ, ਵੇਚ ਕੇ ਘਰ ਨੂੰ ਜਾ ਯਾਰ।
3
ਬਾਹਲਾ ਜ਼ੋਰ ਲੱਗਦਾ ਬਈ ਸੌਦੇ ਤੇ,
ਪਸ਼ੂ ਨਹੀਂ ਹੈਗੇ ਆਪਣੇ, ਉਹ ਚੀਜ਼ ਨਾਲ ਪ੍ਰੋਬਲਮ ਬੱਕਰੀਆਂ
4
ਸੌਦੇ ਤੇ ਬਾਹਲਾ ਜ਼ੋਰ ਲੱਗਦਾ। ਜੇ ਸਾਨੂੰ 500 ਦੇਣਾ ਉਦੋਂ ਕਹਿੰਦੇ ਦਿੰਦੇ ਨਹੀਂ, 550 ਬਾਰੀ ਲੜ ਪੈਂਦੇ ਨੇ।
ਗੱਲ ਤਾਂ ਜੀ ਠੀਕ ਆ ਪਰ
550 ਤੇ ਮੁੜਕਾ ਦੇ ਕਿੰਨਾ ਆਇਆ ਮਗਰ।
12
50 ਧੱਕੇ ਮਾਰ ਕੇ ਮੈਨੂੰ ਫਿਰ ਯਾਰ।
ਧੱਕੇ ਤਾਂ ਹੀ ਮਾਰਨੇ ਬੰਦੇ ਯਾਰ, ਧੱਕੇ ਵਾਂਗੂ ਲੋਟ ਨਹੀਂ ਹੁੰਦਾ ਹੈਗਾ।
ਧੱਕੇ ਧੱਕੇ ਮਾਰ ਕੇ ਮੇਲ ਚ ਕੱਢ ਰਹੀ ਆ। ਤੇਰਾ ਤਾਂ ਕਿਤੇ ਨਹੀਂ ਯਾਰ।
17 18
ਮੁੜਕਾ ਕਿੰਨਾ ਆਇਆ ਭੈਣ ਦਾ ਓਏ,
20 21
ਜਾ ਗਿਆ।
ਮੁੜਕਾ ਬਹੁਤ ਆਇਆ।
22
ਕਦੋਂ ਹੁਣ 6000 ਮੰਗਿਆ, ਦੇਣਾ ਨਹੀਂ ਹੁਣ ਡਾਂਗਾ ਲਾ ਮਾਰੇ।
24
ਮੈਂ ਤਾਂ ਕਹਤਾ ਵੀ 2000 ਲੈ ਲਓ, ਭਾਵੇਂ 55 ਦੀਆਂ ਦੇ ਦਿਓ।
ਲੈ ਤੂੰ ਤਾਂ ਬਹੁਤ ਕੁਛ ਕਹਿੰਦਾ, ਤੂੰ ਤਾਂ ਕਹਿੰਦਾ ਲੱਖ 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 ਦੇ ਦੇ ਦਈਏ
27
ਲੱਖ ਦੇ ਤਾਂ ਆਖੇ ਨਹੀਂ ਮੈਂ, ਲੱਖ ਦਾ ਕਿਸੇ ਤੋਂ
29
ਬਈ।
ਕਹੇ ਮੰਗਿਆ
ਨਹੀਂ ਤੇਰਾ ਹੱਕ ਆ ਬਈ ਦੇਣਾ ਤੇਰਾ। ਅਸੀਂ ਤਾਂ ਭਾਈ ਦਾ ਬਹੁਤ ਔਖੇ ਹੈ। ਓ ਹੋ ਹੋ ਹੋ।
ਹੈ ਨਹੀਂ, ਮੈਂ ਬੁਲਾ ਕੇ ਰੇੜੇ ਵਿੱਚ ਮੈਂ ਵੀਡੀਓ ਬਣਾਵਾਂਗੇ।
33
ਮੈਂ ਰੇੜੇ 'ਚ ਬੁਲਾ ਦੇਣਾ ਬਈ ਚਾਰ ਪਾਉਂਦੀ ਮੈਂ ਬੱਚੀ ਫੇਰ ਉਹ ਕੁੱਤਾ ਸੀ ਆਉਣ ਲੱਗੇ।
35
ਇਹ ਸ਼ਾਨੀ ਵਿੱਚ ਨਾ ਹਰੇ ਬੱਕੇ ਤੇਰੀ ਅੱਛੀ
ਉਹ ਕੁੱਤਾ ਸੀ ਉਹ ਲੈ ਪੀਰ ਖਾਨੇ ਚ ਸਾਡੇ ਕੁੱਤਾ ਉੱਥੇ ਹੀ ਖੜਿਆ ਤੇਰੇ ਵਾਲਾ
48 40 ਹੋ ਗਿਆ ਜੀ, 40,000 ਹੋ ਗਿਆ।
ਪਹਿਲਾਂ ਦੋ ਮੇਮਣੇ ਖੜਾ ਗੱਡੀ 'ਚ, ਉਹ ਵੇਚ ਬੱਕਰੀਆਂ ਦਾ।
1 2
ਇੱਥੇ ਲਿਆਓ ਬੱਕਰੇ।
3 4 5
ਉੱਧਰ ਗਾਹਕ ਹੈਗਾ, ਉੱਧਰ ਦਾ ਕੁਛ।
ਨਾ ਤਾਂ ਮੇਣਾ ਰਹੇ ਨਾ ਤੇਰੀ ਬੱਕੀ ਰਹੇ ਯਾਰ।
ਪਤਾ ਇਹਦੇ ਉੱਤੇ ਲਿਖਿਆ ਹੋਇਆ ਵੀ ਕੁੱਤਾ ਸੀ
8
ਕਹੀ ਤਾਂ ਗਏ ਜੀ ਉਹਦੇ ਵਿੱਚ ਵੀਡੀਓ ਚ।
9, ਇੱਕ ਘੱਟ 50 ਹੋ ਗਿਆ ਜੀ। ਦੁਬਾਰੇ ਗਿਣ ਲੈ।
ਹੂੰ।
ਆ ਹਜ਼ਾਰੋਂ ਮੁੰਡਿਆਂ ਦਾ ਬਚ ਗਿਆ।
ਹਾਂ, ਬਚ ਗਿਆ।
ਆ ਲੈ ਬਾਈ, ਆ ਜਾ,
ਨਹੀਂ
ਦੁਬਾਰਾ ਗਿਣ ਲੈ ਬਾਈ ਹੁਣ। ਜ਼ਿੰਮੇਦਾਰ ਅਸੀਂ ਤੇ ਜ਼ਿੰਮੇਦਾਰ ਨਹੀਂ, ਅਸੀਂ ਪਿੰਡ ਦੇ ਜ਼ਿੰਮੇਦਾਰ ਨਹੀਂ, ਨਾ ਉਹਨਾਂ ਦੀਆਂ ਬੱਕਰੀਆਂ ਦੇ ਜ਼ਿੰਮੇਦਾਰ।
ਆਹ ਚੈੱਕ ਕਰ ਲਾ ਬਈ।
ਪੈਸੇ ਜ਼ਿਆਦਾ ਨਾ।
ਚਾਹੇ ਯਾਰ ਸਾਰੇ ਘੱਟ ਤੁਹਾਨੂੰ ਲਾਂਭਾ
ਆਵੇ ਦੀ ਮਾੜੀ ਚੰਗੀ ਆਵੇ ਦੀ ਕਿਸਮਤ ਹੈ, ਨਾ ਤੇਰੇ ਰੁਪਈਆਂ ਦੇ ਜ਼ਿੰਮੇਦਾਰ ਹੁਣ ਹੋਣਾ।
ਲਾਂਭਾ ਵੀ ਕੋਈ ਨਹੀਂ।
ਉਹ ਖੜ ਜਾ, ਇਹਦਾ ਵੇਚ ਕੇ ਮੰਨ। ਹਾਂ ਹਾਂ ਹਾਂ, ਕਰ ਕਰਨਾ ਕੇਸ ਕਰਦੇ, ਖੜ ਜਾ।